ਅਸੀਂ ਸੱਚ ਕਹਿਣ ਦੇ ਆਦੀ ਹਾਂ, ਅਸੀਂ ਸੱਚ ਕਹਿਣ ਦੇ ਆਦੀ ਹਾਂ, ਕਲਮਾਂ ਵੀ ਰੱਖੀਆਂ ਸੱਚੀਆਂ ਨੇ। ਸਿੱਖਿਆਵਾਂ ਗੁਰੂ ਗ੍ਰੰਥ ਦੀਆਂ ਕੁਝ ਰਗ ਰਗ ਦੇ ਵਿੱਚ ਰਚੀਆਂ ਨੇ। ਉਹ ਤੱਤੀ ਤਵੀ ਤੇ ਸੀਸ ਗੰਜ, ਉਹ ਤੱਤੀ ਤਵੀ ਤੇ ਸੀਸ ਗੰਜ, ਟਰਾਫੀ ਹੈ ਸੱਚ ਦੇ ਅਖਾੜੇ ਦੀ। ਸਾਡੇ ਨਿੱਤ ਜ਼ਿਹਨ ਵਿੱਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ, ਇੱਕ ਰਾਤ ਉਹ ਮਾਛੀਵਾੜੇ ਦੀ। ਅਸੀਂ ਫੇਸਬੁੱਕ ਦੇ ਸ਼ੇਰ ਨਹੀਂ ਜੋ ਘਰ ਤੋਂ ਹੀ ਬੜ੍ਹਕਾਂ ਮਾਰਾਂਗੇ, ਲਫ਼ਜ਼ਾਂ ਦੇ ਕਰਕੇ ਤੀਰ ਤਿੱਖੇ ਸੱਚ ਦੀ ਕਮਾਨੇ ਚਾੜ੍ਹਾਂਗੇ। ਫਿਰ ਗੋਡੇ ਲੱਗੇ ਚਾਹੇ ਗਿੱਟੇ, ਫਿਰ ਗੋਡੇ ਲੱਗੇ ਚਾਹੇ ਵਿੱਚ ਗਿੱਟੇ, ਪਰਵਾਹ ਨਹੀਂ ਪਾਜ ਉਘਾੜੇ ਦੀ। ਸਾਡੇ ਨਿੱਤ ਖ਼ਿਆਲ 'ਚ ਰਹਿੰਦੀ ਹੈ ਇੱਕ ਰਾਤ ਉਹ ਮਾਛੀਵਾੜੇ ਦੀ। ਚੰਗੇ ਨੂੰ ਮਾੜਾ ਕਹੀਏ ਨਾ, ਮਾੜੇ ਨੂੰ ਚੰਗਾ ਕੀ ਕਹਿਣਾ। ਕਰਮਾਂ ਤੋਂ ਬੰਦਾ ਪਰਖ ਹੋਵੇ, ਕਿਉਂ ਮੌਰੀਂ ਹਰੇਕ ਦੇ ਜਾ ਬਹਿਣਾ। ਧੁਖ ਰਹੀ ਹੈ ਕਿਤੇ ਚੀਸ ਅੰਦਰ।